ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫਿਰ ਕੀਤਾ ਏ ਪੇਂਟਿੰਗ ਨੂੰ, wall art ਜਿਹੜੀ ਸਟਾਰਟ ਕਰ ਦਿੱਤੀ ਏ। ਇਹ ਆਰਟ ਜਿੱਦਾਂ ਇਹ ਪੁਰਾਣੇ ਸਮੇਂ ਨਾਲ ਰਿਲੇਟਡ, ਜਿੱਦਾਂ ਕਹਿ ਲਓ ਵਿਲੇਜ ਸੀਨ ਦੇ ਵਿੱਚ ਸੀ। ਸਰ ਹੁਣਾਂ ਵੱਲੋਂ ਆਰਡਰ ਸੀ ਕਿ ਇਹ ਇਵੇਂ ਦਾ ਬਣਾਉਣਾ ਕਿ ਜਿਵੇਂ ਪੁਰਾਣੇ ਟਾਈਮ ਦੇ ਵਿੱਚ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਜਿਹੜੀਆਂ ਨੇ ਉਹ ਚੀਜ਼ਾਂ ਹੋਣ। ਤੇ ਉਹਦੇ ਵਿੱਚ ਆਹ ਇੱਕ ਮੈਂ ਛੋਟੀ ਜਿਹੀ ਚੀਜ਼ ਐਡ ਕੀਤੀ ਸੀ, ਜਿਹੜੀ ਇੱਕ ਬਲਦ ਤੇ ਨਾਲ ਮਤਲਬ ਟਾਂਗਾ ਉਹਨੂੰ ਲੈ ਕੇ ਜਾਂਦੇ ਪਏ ਸੀ। ਤੇ ਬਾਕੀ ਮੈਂ ਈਵਨਿੰਗ ਸੀਨ ਵਿੱਚ ਕ੍ਰੀਏਟ ਕੀਤਾ ਏ। ਤੇ ਬਾਕੀ ਹੌਲੀ ਹੌਲੀ ਤੁਸੀਂ ਦੇਖਦੇ ਜਾਇਓ ਕਿੱਦਾਂ ਦੀ ਬਣੀ ਏ। ਥੋੜ੍ਹਾ ਜਿਹਾ ਮੈਂ ਫਾਸਟ ਮੋਡ ਵਿੱਚ ਇਹਨੂੰ ਐਡ ਕੀਤਾ ਹੋਇਆ ਏ। ਹਰੇਕ ਚੀਜ਼ ਨੂੰ ਟਾਈਮ ਲੱਗਦਾ ਏ। ਤੇ ਮੈਨੂੰ ਇਹ ਵੀ ਪਤਾ ਹੈ ਵੀ ਜੇ ਮੈਂ ਸਲੋ ਮੋਸ਼ਨ 'ਚ ਕਰਾਂ ਜਾਂ ਸਲੋ ਵੀਡੀਓ ਕਰਾਂ ਤੇ ਤੁਸੀਂ ਛੇਤੀ ਥੱਕ ਜਾਣਾ, ਵੇਖਣ ਨੂੰ ਵੀ ਤੁਹਾਡਾ ਦਿਲ ਨਹੀਂ ਕਰਨਾ, ਤੁਸੀਂ ਸਕਿੱਪ ਕਰੋਗੇ। ਇਸ ਕਰਕੇ ਥੋੜ੍ਹਾ ਜਿਹਾ ਇਹਨੂੰ ਮੈਂ ਫਾਸਟ ਜਿਹੜਾ ਏ ਉਹ ਕੀਤਾ ਹੋਇਆ ਵੀਡੀਓ ਨੂੰ ਕਿ ਜਿਹੜੀ ਤੁਹਾਡੀ ਵੀਡੀਓ ਜਿਹੜੀ ਹੈ ਉਹ ਛੇਤੀ ਕੰਪਲੀਟ ਹੋ ਜਾਏ ਤੇ ਤੁਹਾਨੂੰ ਵੇਖਣ ਦੇ ਵਿੱਚ ਬੋਰਿੰਗ ਨਾ ਲੱਗੇ। ਇਹ ਜਿੱਥੇ ਮੈਂ ਪੇਂਟਿੰਗ ਬਣਾਉਣ ਡਿਆ ਸੀ ਨਾ, ਉੱਥੇ ਉਸੇ ਹਾਲ ਦੇ ਵਿੱਚ ਨਾ ਫੰਕਸ਼ਨ ਦੀ ਤਿਆਰੀ ਵੀ ਚੱਲਦੀ ਪਈ ਸੀ। ਤੇ ਉਹ ਉੱਥੇ ਬੱਚੇ ਭੰਗੜਾ ਪਾਉਂਦੇ ਸੀ ਤੇ ਮੇਰਾ ਵੀ ਦਿਲ ਕਰਦਾ ਸੀ ਜਾ ਕੇ ਪਹਿਲਾਂ ਮੈਂ ਭੰਗੜਾ ਨਾ ਪਾ ਲਾਂ, ਬਟ ਫਿਰ ਸੋਚੀਦਾ ਸੀ ਕਿ ਨਹੀਂ, ਪਹਿਲਾਂ ਆਪਣਾ ਕੰਮ ਜਿਹੜਾ ਹੈ wall painting ਦਾ ਉਹਨੂੰ ਕੰਪਲੀਟ ਕਰ ਲਈਏ। ਤੇ ਪੇਂਟਿੰਗ ਕਰਦੇ ਕਰਦਿਆਂ ਉੱਥੋਂ ਦੇ ਕਈ ਬੱਚਿਆਂ ਨੂੰ ਬੜਾ ਸ਼ੌਂਕ ਡਰਾਇੰਗ ਦਾ, ਜਿਹੜੇ ਕਿ ਬਾਰ-ਬਾਰ ਮੇਰੇ ਵੱਲ ਦੇਖਦੇ ਸੀ, ਆਵਾਜ਼ ਮਾਰਦੇ ਸੀ, "ਸਰ, ਕਿੱਦਾਂ ਕਰਨਾ, ਕਿੱਦਾਂ ਨਹੀਂ।" ਫਿਰ ਕੁਛ ਟਾਈਮ ਬਾਅਦ ਕੁਛ ਬੱਚੇ ਮੇਰੇ ਕੋਲ ਆਏ ਵੀ, ਆ ਕੇ ਬੈਠ ਕੇ ਉਹਨਾਂ ਨੇ ਮੇਰੀ ਪੇਂਟਿੰਗ ਨੂੰ ਦੇਖਿਆ, ਪੇਂਟਿੰਗ ਦੇ ਵਿੱਚ ਕਿੱਦਾਂ ਦੀ ਸਕਿੱਲ ਯੂਜ਼ ਕਰਦੇ ਪਏ, ਉਹ ਉਹਨਾਂ ਨੂੰ ਨੋਟ ਕਰਦੇ ਪਏ ਸੀ। ਉਹ ਫਿਰ ਬੱਚੇ ਕਹਿੰਦੇ, "ਸਰ, ਸਾਨੂੰ ਵੀ ਵਲੌਗ ਦੇ ਵਿੱਚ ਜ਼ਰੂਰ ਲਿਓ।" ਤੇ ਉਹਨਾਂ ਦਾ ਮੈਂ ਛੋਟਾ ਜਿਹਾ ਕਲਿੱਪ ਜਿਹੜਾ ਐਡ ਕਰਨ ਲੱਗਾ ਜੀ। ਇਹ ਮੇਰੇ ਨੰਨੇ ਮੁੰਨੇ ਦਰਸ਼ਕ ਆ ਗਏ ਨੇ ਹੁਣ ਸਾਡੇ ਕੋਲ। ਇੱਕ ਤੇ ਬਾਂਦਰਾਂ ਵਾਂਗੂ ਟੂਸੀ ਮਾਰ ਕੇ ਬੈਠਾ ਹੋਇਆ ਏ ਤੇ ਕਹਿੰਦੇ, "ਸਰ, ਸਾਨੂੰ ਵਲੌਗ ਦੇ ਵਿੱਚ ਜ਼ਰੂਰ ਲਿਓ।" ਤੇ ਮੈਂ ਉਹਨਾਂ ਦੀ ਜਿਹੜੀ ਵੀਡੀਓ ਵਿੱਚ ਐਡ ਕੀਤੀ ਹੋਈ ਹੈ, ਬਹੁਤ ਖੁਸ਼ ਨੇ। ਤੇ ਇਹ ਸਾਰੇ ਮੈਨੂੰ ਲੱਗਦਾ ਇਹਨਾਂ ਵਿੱਚੋਂ ਕੋਈ ਨਾ ਕੋਈ ਆਰਟਿਸਟ ਜ਼ਰੂਰ ਬਣੇਗਾ। ਚਲੋ ਫਿਰ ਕੰਮ ਸਟਾਰਟ ਕਰਦੇ ਹਾਂ ਅਸੀਂ। ਤੇ ਪੇਂਟਿੰਗ ਦਾ ਕਾਫੀ ਪਾਰਟ ਸੀ। ਹੁਣ ਤੁਸੀਂ ਇਹ ਨਾ ਕਹਿਣ ਲੱਗ ਪਿਓ ਕਿ ਉਹ ਬੰਦੇ ਦਾ ਸਿਰ ਕਿੱਥੇ ਹੈ। ਬੰਦੇ ਦਾ ਸਿਰ ਜਿਹੜਾ ਹੈ ਉਹ ਲਾਸਟ ਤੇ ਬਣਾਵਾਂਗੇ, ਕਿਉਂਕਿ ਉਹਦੇ ਵਾਸਤੇ ਬਰੱਸ਼ ਜਿਹੜਾ ਸੀ ਉਹ ਛੋਟਾ ਚਾਹੀਦਾ ਸੀ ਤੇ ਮੇਰੇ ਕੋਲ ਬਰੱਸ਼ ਵੱਡਾ ਸੀ। ਇਸ ਕਰਕੇ ਜਿੰਨੀਆਂ ਵੱਡੀਆਂ ਚੀਜ਼ਾਂ ਸੀ ਮੈਂ ਉਹਨੂੰ ਬਣਾਉਣੀਆਂ ਸਟਾਰਟ ਕੀਤੀਆਂ ਸਾਰੀਆਂ A ਤੋਂ Z।
ਜਿੱਦਾਂ ਕਿ ਨੀਚੇ ਵਾਲਾ ਜਿਹੜਾ ਬਾਰਡਰ ਰਹਿ ਗਿਆ ਏ, ਉੱਥੇ ਅਸੀਂ ਨਾ ਥੋੜ੍ਹੀ ਥੱਲੇ ਟੇਪ ਲਾ ਕੇ ਜਿਹੜੀ ਉਹ ਫਿਰ ਅਸੀਂ ਥੱਲੋਂ ਨੀਚੋਂ ਪੇਂਟ ਕਰਾਂਗੇ, ਕਿਉਂਕਿ ਉਹਦੇ ਨਾਲ ਲਾਈਨ ਇੱਕ ਤੇ ਸਿੱਧੀ ਹੋ ਜਾਂਦੀ ਆ। ਫਿਰ ਇੱਕ ਜਿਹੜਾ ਇਨਸਾਨ ਦਾ ਚਿਹਰਾ ਏ, ਉਹਨੂੰ ਅਸੀਂ ਥੋੜ੍ਹਾ ਜਿਹਾ ਬਣਾਵਾਂਗੇ ਕੱਲ੍ਹ ਬਰੱਸ਼ ਦੇ ਨਾਲ। ਬਾਕੀ ਸਾਰੇ ਵਿੱਚ ਪੇਂਟ ਹੋ ਗਿਆ ਏ। ਤੇ ਇੱਕ ਉਹ ਟਰੀ ਆ, ਟਰੀ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਇਹ ਕੰਮ ਤੇ ਇੱਕ ਆਹ ਚਿਹਰਾ ਏ, ਇਹਨੂੰ ਥੋੜ੍ਹਾ ਜਿਹਾ ਕਰਾਂਗੇ ਕੱਲ੍ਹ ਨੂੰ ਥੋੜ੍ਹਾ ਜਿਹਾ ਚੇਂਜ, ਵੀ ਬਰੱਸ਼ ਛੋਟਾ ਹੋਣ ਕਰਕੇ ਮਤਲਬ ਨਹੀਂ ਸੀ ਅੱਜ ਕੰਪਲੀਟ ਹੋਇਆ। ਚਲੋ ਮਿਲਦੇ ਹਾਂ। ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਤਬ ਤੱਕ ਲਈ thank you, good bye, take care.